31 ਜੁਲਾਈ, 30 ਜੁਲਾਈ ਦੇ ਲਾਗੇ ਛਾਗੇ ਇਹ ਬਾਸਮਤੀ ਖੇਤ 'ਚ ਲਗਾ ਦਿੱਤੀ ਸੀ। ਪਨੀਰੀ 16-17 ਕੁ ਦਿਨ ਦੀ ਸੀਗੀ ਜਿਹੜੀ ਅਸੀਂ ਲਾਈ ਆ। ਤੁਸੀਂ ਦੇਖੋ, ਇਹਨੂੰ ਕੋਈ ਸਮੱਸਿਆ ਨਹੀਂ ਹੈਗੀ। ਜਿਸ ਦਿਨ ਆਪਾਂ ਇਹਦੀ ਪਨੀਰੀ ਬੀਜੀ ਆ, ਉਸ ਸਮੇਂ ਸਿਰਫ ਤੇ ਸਿਰਫ ਜ਼ਿੰਕ ਜਿਹੜੀ ਆ ਉਹ ਇਹਨੂੰ ਲਾਈ ਗਈ ਸੀ। ਅਸਲ ਦੇ ਵਿੱਚ ਇਸ ਵਕਤ ਬੌਨਾ ਰੋਗ ਜਾਂ ਇੱਕ ਡਵਾਰਫ ਵਾਇਰਸ ਆਇਆ ਆ, ਉਹ ਕਿਉਂ ਆਇਆ? ਐਤਕੀ ਧਿਆਨ ਦਿਓ ਕਿ ਇਸ ਵਾਰੀ ਲੂਹ ਨਹੀਂ ਵਗੀ, ਮੀਂਹ ਜਿਹੜੇ ਸੀ ਇਹ ਬਹੁਤ ਜ਼ਿਆਦਾ ਪਏ ਤੇ ਅਰਲੀ ਪਏ। ਫੰਗੀਸਾਈਡ ਤੋਂ ਅਸੀਂ ਕਾਰਬਨਡਾਈਜ਼ਮ ਜਾਂ ਕਹਿ ਲਓ ਉਹਦੀ ਸਪਰੇਅ ਇਹਦੇ ਤੇ ਕੀਤੀ ਆ। ਪਾਕਿਸਤਾਨੀ ਬਾਸਮਤੀ ਇਹ ਲੰਬੀ ਹੋ ਜਾਂਦੀ ਆ। ਜੇ ਅਸੀਂ ਇਹਨੂੰ ਖਾਦ ਪਾਤੀ ਤਾਂ ਫਿਰ ਇਹਨੇ ਇੰਨਾ ਕੁ ਕੱਦ ਕਰ ਜਾਣਾ ਆ ਨਾ ਕਿ ਆਪਣੇ ਤੋਂ ਇਹ ਸਾਂਭੀ ਨਹੀਂ ਜਾਣੀ ਤੇ ਆਪਣੇ ਪੱਲੇ ਇੱਕ ਦਾਣਾ ਨਹੀਂ ਪੈਣਾ। ਤੇ ਇੱਕ ਇਹ ਸਾਡੇ ਜਿਹੜੇ ਬੰਦੇ ਯਾਰ ਲਾਉਣ ਵਾਲੇ ਸੀ, ਮੈਨੂੰ ਲੱਗਦਾ ਬਿਲਡੀ ਬਹੁਤ ਲਾ ਗਏ ਹੈ। ਸਤਿ ਸ਼੍ਰੀ ਅਕਾਲ ਦੋਸਤੋ, PR Punjab ਤੇ ਸਵਾਗਤ ਆ। ਦੋਸਤੋ, ਤੁਸੀਂ ਪੁੱਛ ਰਹੇ ਸੀਗੇ ਸਾਨੂੰ ਕਿ ਜਿਹੜੀ ਤੁਸੀਂ 370 ਬਾਸਮਤੀ ਦੇਸੀ ਬੀਜੀ ਆ ਤੇ ਇੱਕ ਪਾਕਿਸਤਾਨੀ ਬਾਸਮਤੀ ਜਿਹੜੀ ਬੀਜੀ ਆ, ਉਹਦਾ ਸਾਨੂੰ ਜ਼ਰੂਰ ਦਿਖਾ ਲਓ ਕਿ ਉਹਦਾ ਕੀ ਰਿਜ਼ਲਟ ਆ ਰਿਹਾ ਆ ਜਾਂ ਉਹ ਕੀ ਪੋਜੀਸ਼ਨ ਆ, ਸਿਚੁਏਸ਼ਨ ਕੀ ਆ। ਤੇ ਦਿਖਾਉਣੀ ਤੇ ਸੀਗੀ, ਪਰ ਮੌਸਮ ਜਿਹੜਾ ਸੀਗਾ ਉਹ ਸਾਨੂੰ ਆਗਿਆ ਨਹੀਂ ਸੀ ਦੇ ਰਿਹਾ। ਤੋ ਮੌਸਮ ਕਿਉਂਕਿ ਹਰ ਰੋਜ਼ ਮੀਂਹ ਪਈ ਜਾ ਰਿਹਾ ਸੀਗਾ, ਕੁਛ ਇੱਧਰੋਂ ਨਹਿਰਾਂ 'ਚ ਪਾਣੀ ਆ ਗਿਆ ਤੇ ਇੱਕ ਦਿਨ ਨੱਕਾ ਟੁੱਟ ਗਿਆ ਗੁਆਂਢੀਆਂ ਦਾ, ਇਹਦੇ ਕਰਕੇ ਸਾਡੀ ਬਹੁਤ ਸਾਰੀ ਪਨੀਰੀ ਖਰਾਬ ਵੀ ਹੋ ਗਈ, ਪਾਣੀ ਬੇਤਹਾਸ਼ਾ ਆ ਗਿਆ। ਖੈਰ, ਜਿੰਨੀ ਕੁ ਵੀ ਸਾਡੇ ਕੋਲ ਬਚੀ ਉਹਦੇ ਵਿੱਚੋਂ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ। ਹਾਂਜੀ ਸੱਜਣੋ, ਆਹ ਆ ਆਪਣਾ ਜਿਹੜੀ ਬਾਸਮਤੀ, ਠੀਕ ਆ, ਅਸੀਂ ਨਿਸ਼ਾਨੀ ਲਾ ਕੇ ਬੀਜ ਲਈ ਸੀ। ਲਓ ਜੀ, ਤੁਹਾਨੂੰ ਮੈਂ ਨੇੜੇ ਕਰਕੇ ਵਿਖਾਲ ਦਿਆਂ। ਸਵਰਨ ਭਾਜੀ, ਇੱਧਰ ਆਇਓ ਤਾਂ। ਆਹ ਆ ਜੀ ਬਾਸਮਤੀ, ਤੁਹਾਨੂੰ ਮੈਂ ਦੱਸ ਦਿਆਂ।
Pakistani Basmati ਲਿਖੀ।
ਇਹ ਪਾਕਿਸਤਾਨੀ ਬਾਸਮਤੀ ਆ, ਜਿਹਨੂੰ ਪਾਕਿਸਤਾਨੀ ਬਾਸਮਤੀ ਕਹਿ ਦਿੰਦੇ ਆ, ਬਹੁਤ ਹੀ ਮਸ਼ਹੂਰ ਬਾਸਮਤੀ ਆ। ਤੁਹਾਨੂੰ ਮੈਂ ਇਹ ਦੱਸ ਦਵਾਂ ਵੀ ਪਹਿਲਾਂ ਤਾਂ ਇਹ ਲਾਈ ਕਿਸ ਦਿਨ ਆ ਅਸੀਂ ਪਨੀਰੀ। ਇਹ ਪਨੀਰੀ ਅਸੀਂ ਲਾਈ ਹੈ ਲਗਭਗ ਅੱਧ ਸਾਉਣ ਚ, 31 ਜੁਲਾਈ 30 ਜੁਲਾਈ ਦੇ ਲਾਗੇ ਛਾਗੇ ਇਹ ਲਾ ਦਿੱਤੀ ਸੀਗੀ ਅਸੀਂ। ਇਹ ਜਾਣੀ ਕਿ ਇਹ ਬਾਸਮਤੀ ਖੇਤ 'ਚ ਲਗਾ ਦਿੱਤੀ ਸੀ 30 31 ਜੁਲਾਈ ਦੇ ਲਾਗੇ ਛਾਗੇ। ਪਨੀਰੀ 16 17 ਕੁ ਦਿਨ ਦੀ ਸੀਗੀ ਜਿਹੜੀ ਅਸੀਂ ਲਾਈ ਆ। ਆਹ ਆ ਜੀ ਪਾਕਿਸਤਾਨੀ ਬਾਸਮਤੀ, ਤੁਸੀਂ ਦੇਖੋ ਧਿਆਨ ਨਾਲ ਇਹਨੂੰ, ਬਹੁਤ ਵਧੀਆ ਬਾਸਮਤੀ ਆ। ਤੇ ਤਕਰੀਬਨ ਕਿਸੇ ਵੀ ਬੂਟੇ ਨੂੰ ਜੇ ਮੈਂ ਐਗਜ਼ਾਮਪਲ ਦੇ ਤੌਰ ਤੇ ਆਹ ਹੀ ਦੇਖ ਲਈਏ ਆਪਾਂ, ਤੇ ਤੁਸੀਂ ਦੇਖੋ ਇਹਨੂੰ ਕੋਈ ਸਮੱਸਿਆ ਨਹੀਂ ਹੈਗੀ, ਬਹੁਤ ਸਿਹਤਮੰਦ ਹੀ ਹੈਗੇ ਆ ਸਾਰੇ। ਕੋਈ ਮਾੜਾ ਮੋਟਾ ਕੋਈ ਸਮੱਸਿਆ ਕਿਸੇ ਨੂੰ ਹੋਵੇ ਤਾਂ ਸਾਡੇ ਦੇਖਣ 'ਚ ਨਹੀਂ ਆਈ ਹੈਗੀ, ਕਿਸੇ ਤਰ੍ਹਾਂ ਦਾ ਕੋਈ ਰੋਗ ਨਹੀਂ।
ਤੇ ਇਸ ਬਾਸਮਤੀ ਦੇ ਬਾਰੇ ਜਿਵੇਂ ਆਪਾਂ ਪਹਿਲਾਂ ਚਰਚਾ ਕਰਦੇ ਸੀ ਕਿ ਜਿਸ ਦਿਨ ਆਪਾਂ ਇਹਦੀ ਪਨੀਰੀ ਬੀਜੀ ਆ, ਉਸ ਸਮੇਂ ਸਿਰਫ ਤੇ ਸਿਰਫ ਜ਼ਿੰਕ ਜਿਹੜੀ ਆ ਉਹ ਇਹਨੂੰ ਲਾਈ ਗਈ ਸੀ। ਜ਼ਿੰਕ ਥੋੜੀ ਜਿਹੀ ਲਾਈ ਸੀਗੀ ਕਿਉਂਕਿ ਉਹਦੀ ਸਾਨੂੰ ਥੋੜੀ ਜਿਹੀ ਲੱਗਿਆ ਸੀ ਲੋੜ ਹੈਗੀ ਆ। ਤੋ ਜ਼ਿੰਕ ਤੋਂ ਇਲਾਵਾ ਬਾਸਮਤੀ ਦੀ ਪਨੀਰੀ ਲਾਉਣ ਸਮੇਂ ਅਸੀਂ ਕੁਝ ਨਹੀਂ ਲਾਇਆ। ਤੇ ਉਸ ਤੋਂ ਬਾਅਦ ਚ ਕਿਉਂਕਿ ਮੌਸਮ ਬਹੁਤ ਖਰਾਬ ਰਿਹਾ ਦੋਸਤੋ, ਮੌਸਮ ਨੂੰ ਜੇ ਅਸੀਂ ਸਮਝੀਏ ਧਿਆਨ ਨਾਲ, ਭਾਜੀ ਇੱਧਰ ਦੀ ਆ ਕੇ ਅੱਗਿਓਂ ਦਿਖਾਈਏ ਮਾੜਾ ਜਿਹਾ ਉੱਧਰ। ਜੇ ਅਸੀਂ ਮੌਸਮ ਨੂੰ ਸਮਝੀਏ, ਸਾਨੂੰ ਕੁਝ ਤਬਦੀਲੀਆਂ ਨੂੰ ਸਮਝਣਾ ਪੈਣਾ ਆ ਜਿਹੜੀਆਂ ਫਸਲ ਦੇ ਵਿੱਚ ਇਸ ਵਕਤ ਬੌਣਾ ਰੋਗ ਜਾਂ ਇੱਕ ਡਵਾਰਫ ਵਾਇਰਸ ਆਇਆ ਆ, ਉਹ ਕਿਉਂ ਆਇਆ? ਜਿੱਥੇ ਗਲੋਬਲ ਵਾਰਮਿੰਗ ਉਹਦੇ ਲਈ ਜ਼ਿੰਮੇਵਾਰ ਆ, ਉੱਥੇ ਦੋਸਤੋ ਇੱਕ ਹੋਰ ਚੀਜ਼ ਜ਼ਿੰਮੇਵਾਰ ਆ। ਤੁਸੀਂ ਇੱਕ ਗੱਲ ਧਿਆਨ ਨਾਲ ਸੁਣ ਲਓ, ਤੁਸੀਂ ਇੱਕ ਗੱਲ ਸਮਝ ਲਓ ਵੀ ਐਤਕੀ ਧਿਆਨ ਦਿਓ ਕਿ ਇਸ ਵਾਰੀ ਲੂਹ ਨਹੀਂ ਵਗੀ। ਕੋਈ ਲੋਕ ਕਹਿ ਦਿੰਦਾ ਜਿਹੜੀ ਜੇਠ ਹਾੜ ਦੀਆਂ ਟਿਕਵੀਆਂ ਧੁੱਪਾਂ ਹੁੰਦੀਆਂ, ਜਦੋਂ ਐਨ ਇਦਾਂ ਸਾਰਾ ਆਲਾ ਦੁਆਲਾ ਭੱਠੀ ਬਣਿਆ ਹੁੰਦਾ ਤੇ ਸੋਕਾ ਪੈਂਦਾ, ਸੁੱਕ ਜਾਂਦਾ ਆਲਾ ਦੁਆਲਾ ਤੇ ਜਾਣੀ ਤਰਾਹ ਤਰਾਹ ਦੁਨੀਆ ਕਰ ਉੱਠਦੀ, ਉਹ ਵਾਲੀ ਗਰਮੀ ਇਸ ਵਾਰੀ ਨਹੀਂ ਪਈ। ਉਹਦੇ ਕਰਕੇ ਬਹੁਤ ਸਾਰੇ ਕੀਟ ਪਤੰਗੇ, ਜੀਵ ਜੰਤੂ ਜਿਹੜੇ ਸੀਗੇ ਜਾਂ ਬਹੁਤ ਬਰੀਕ ਜਿਹੜੇ ਜੀਵਾਣੂ ਆ, ਕੀਟਾਣੂ ਆ, ਉਹ ਨਹੀਂ ਮਰੇ ਹੈਗੇ। ਇਹ ਸਾਨੂੰ ਮੰਨਣਾ ਪਏਗਾ ਕਿਉਂਕਿ ਇਹ ਗਰਮੀ ਇਸ ਵਾਰ ਨਾ ਪੈਣ ਕਰਕੇ ਇਸ ਤਰ੍ਹਾਂ ਹੋਇਆ ਆ। ਉਹਦੇ ਕਰਕੇ ਜਿਹੜੀ ਸਮੱਸਿਆਵਾਂ ਬਨਸਪਤੀ ਨੂੰ ਇਸ ਵਾਰ ਆਈਆਂ, ਬਾਗਾਂ ਦੇ ਵਿੱਚ ਜਿਹੜੀ ਹੈ ਉਹ ਬਾਗਾਂ ਦੇ ਵਿੱਚ ਇਸ ਵਾਰੀ ਤੁਸੀਂ ਦੇਖੋ ਮੱਖੀ ਦਾ ਹਮਲਾ ਬਹੁਤ ਸੀ, ਵੱਡੇ ਪੱਧਰ ਤੇ ਖਰਾਬ ਹੋਈ ਆ ਜਿਹੜੀ ਬਾਗਾਂ ਦੇ ਵਿੱਚ ਫਲ ਖਰਾਬ ਹੋਏ ਨੇ ਤੇ ਅੰਬ ਤੱਕ, ਅੰਬਾਂ ਨੂੰ ਵੀ ਸੁੰਡੀਆਂ ਪਈਆਂ, ਇੱਥੋਂ ਤੱਕ ਇਹ ਵੀ ਹਾਲਤ ਹੋਈ। ਤੇ ਇਹ ਮੈਂ ਬਾਗਾਂ 'ਚ ਜਾ ਕੇ ਦੇਖਿਆ ਤੇ ਦੋ ਤਿੰਨ ਥਾਵਾਂ ਤੇ ਤਾਂ ਅਸੀਂ ਵੀਡੀਓ ਬਣਾਉਣ ਗਏ ਤੱਕ ਰੁਕ ਗਏ। ਖੈਰ, ਇੱਕ ਸਾਨੂੰ ਇਹ ਸਮਝਣਾ ਪੈਣਾ। ਦੂਸਰੀ ਸਮੱਸਿਆ ਜਿਹੜੇ ਬਹੁਤ ਛੇਤੀ ਮੀਂਹ ਪਏ ਆ ਉਹਨਾਂ ਕਰਕੇ ਵੀ ਆਈ ਆ। ਯਾਰ ਮੀਂਹ ਜਿਹੜੇ ਸੀ ਇਹ ਬਹੁਤ ਜ਼ਿਆਦਾ ਪਏ ਤੇ ਅਰਲੀ ਪਏ ਆ, ਇਹਨਾਂ ਨੇ ਵੀ ਸਾਡਾ ਬਹੁਤ ਨੁਕਸਾਨ ਕਰਤਾ। ਜਦੋਂ ਲੋੜ ਆ ਉਦੋਂ ਮੀਂਹ ਨਹੀਂ ਪੈ ਰਿਹਾ। ਹੁਣ ਸਾਉਣ ਤੇ ਭਾਦੋਂ ਦੇ ਵਿੱਚ ਦੇਖਦੇ ਆ ਵੀ ਕਿੰਨਾ ਕੁ ਮੀਂਹ ਪੈਂਦਾ। ਪਰ ਆਹ ਤੁਹਾਨੂੰ ਦਿਖਾਲ ਰਹੇ ਆ Pakistani Basmati, ਇਹਨੂੰ ਦੇਖ ਲਓ, ਇਹ ਸਾਰੇ ਹੀ ਤਕਰੀਬਨ ਜਾਲਾ ਹੀ ਬਹੁਤ ਵਧੀਆ ਆ। ਭਾਜੀ ਸਵਰਨ ਨੂੰ ਪੁੱਛ ਲੈਨੇ ਆਪਾਂ। ਸਵਰਨ ਭਾਜੀ, ਇਹਦੇ ਜਿੱਦਾਂ ਹੁਣ ਆਪਾਂ ਇਹਦੇ ਵਿੱਚ ਕੋਈ ਸਪਰੇਅ ਵਗੈਰਾ ਤਾਂ ਨਹੀਂ?
ਕੁਛ ਨਹੀਂ ਕਰਨਾ ਜੀ ਆਪਾਂ ਨੂੰ।
ਕੋਈ ਕੱਖ ਤੋਂ ਕੁਛ?
ਨਾ ਨਾ, ਕੱਖ ਨਾ।
ਅਸੀਂ ਕੱਖ ਤੋਂ ਵੀ ਨਹੀਂ ਕੀਤਾ, ਹਨਾ?
ਕੁਛ ਨਹੀਂ ਕਰਨਾ। ਨਾ ਨਾ ਜੀ।
ਲਓ ਜੀ,
ਕੋਈ ਬੂਟਾ ਹੈਗਾ ਬੰਦੇ ਨੂੰ ਕਢਾ ਦੇਣਾ ਆਪਾਂ।
ਅੱਛਾ, ਆਪਾਂ ਹੱਥੀਂ ਕੱਢ ਲੈਣਾ।
ਹੱਥੀਂ ਕੱਢਣਾ ਹੱਥੀਂ, ਹਾਂਜੀ। ਮੁੰਡੇ ਲੱਗੇ ਹੋਏ ਉਧਰ, ਉਹਨੂੰ ਲੈ ਆਉਣਾ ਆਪਾਂ।
ਠੀਕ ਆ। ਇੱਕ ਅਸੀਂ ਇਹਦੇ ਤੇ ਦੱਸ ਦਈਏ, ਕਾਰਬਨਡਾਈਜ਼ਮ ਫੰਗੀਸਾਈਡ ਤੋਂ ਅਸੀਂ ਕਾਰਬਨਡਾਈਜ਼ਮ ਜਾਂ ਕਹਿ ਲਓ ਉਹਦੀ ਸਪਰੇਅ ਇਹਦੇ ਤੇ ਕੀਤੀ ਆ। ਬਹੁਤ ਥੋੜਾ ਜਿਹਾ ਇਹ ਥਾਂ ਲੱਗਾ ਆ ਸਾਡਾ, ਸ਼ਾਇਦ ਇਹ 10 ਕੁ ਮਰਲੇ ਵੀ ਨਹੀਂ ਹੈਗਾ, ਤਾਂ ਇੰਨਾ ਕੀ ਹੋਊ ਵੱਧ ਤੋਂ ਵੱਧ ਇਨ 10 ਮਰਲੇ ਸ਼ਾਇਦ ਹੀ ਆ, ਮੈਨੂੰ ਨਹੀਂ ਲੱਗਦਾ ਹੈਗਾ, ਘੱਟ ਆ ਵੈਸੇ 7-8 ਕੁ ਮਰਲੇ ਮਸੀਂ ਹੋਣਾ।
ਇਹਨਾਂ ਕੁ ਮਸਾ ਹੋਣਾ ਇਹਨਾਂ ਦਾ। ਘੱਟ ਘੱਟ ਜਾਣਾ ਵੱਧ ਨਹੀਂ। ਹਾਂਜੀ,
ਜਿਹੜਾ ਬਹੁਤ ਦੋਸਤ ਮੈਨੂੰ ਕਹਿ ਰਿਹਾ ਸੀ ਯਾਰ ਸਾਨੂੰ ਦੇ ਦਿਓ ਥੋੜੇ ਜਿਹਾ ਪਨੀਰੀ ਸਾਨੂੰ, ਆ ਤੁਹਾਡੇ ਸਾਹਮਣੇ ਆ ਭਾਜੀ ਲਓ, ਅਸੀਂ ਕੋਈ ਨਹੀਂ ਲਕੋਈ ਹੋਈ ਕਿਉਂਕਿ ਸਾਡੀ ਕਾਫੀ ਪਨੀਰੀ ਖਰਾਬ ਹੋ ਗਈ ਪਾਣੀ ਕਰਕੇ। ਦੂਸਰੀ ਗੱਲ ਆ ਜਿਹੜਾ ਜਿੰਨੀ ਵੀ ਬਚੀ ਆ ਉਹ ਇੰਨਾ ਕੁ ਏਰੀਆ ਲੱਗਾ। ਹੁਣ ਇਹ ਜਿਹੜਾ ਐਕਸਪੈਰੀਮੈਂਟ ਆ, ਅਸੀਂ ਕਿਉਂਕਿ ਇਹਨੂੰ ਕੁਛ ਨੀ ਗਾ ਪਾਉਣਾ, ਇਹਨੂੰ ਕੋਈ ਖਾਦ ਨਹੀਂ ਪਾਉਣੀ, ਇਹਨੂੰ ਕੋਈ ਸਪਰੇਅ ਨਹੀਂ ਕਰਨੀ। ਖਾਦ ਜਿਵੇਂ ਮੰਨ ਲਓ ਯੂਰੀਆ ਜਾਂ ਕੁਛ DAP ਕੁਛ ਨਹੀਂ, ਕਾਰਨ ਉਹਦਾ ਕੀ ਆ, ਇਹ ਵੈਸੇ ਹੀ ਬਹੁਤ ਜ਼ਿਆਦਾ ਵੱਧ ਜਾਂਦੀ ਹੁੰਦੀ। ਇਹ ਪਾਕਿਸਤਾਨੀ ਬਾਸਮਤੀ ਇਹ ਲੰਬੀ ਹੋ ਜਾਂਦੀ ਆ। ਜੇ ਅਸੀਂ ਇਹਨੂੰ ਖਾਦ ਪਾਤੀ ਤਾਂ ਫਿਰ ਇਹਨੇ ਇੰਨਾ ਕੁ ਕੱਦ ਕਰ ਜਾਣਾ ਆ ਨਾ ਕਿ ਆਪਣੇ ਤੋਂ ਇਹ ਸਾਂਭੀ ਨਹੀਂ ਜਾਣੀ ਤੇ ਆਪਣੇ ਪੱਲੇ ਇੱਕ ਦਾਣਾ ਨਹੀਂ ਪੈਣਾ। ਸੋ ਆਹ ਆ ਜੀ ਪਾਕਿਸਤਾਨੀ ਬਾਸਮਤੀ ਦੀ ਰਿਪੋਰਟ, ਤੁਸੀਂ ਦੇਖ ਸਕਦੇ ਆ ਤਕਰੀਬਨ ਯਾਨੀ ਸਿਹਤਮੰਦ ਆ। ਮੈਨੂੰ ਤੇ ਦੇਖਣ 'ਚ ਕਿਤੇ ਕੋਈ ਸਮੱਸਿਆ ਨਹੀਂ ਆ ਰਹੀ, ਵਿੱਚ ਵੀ ਕਿਤੇ ਨਹੀਂ ਆ ਰਹੀ, ਕਿਸੇ ਬੂਟੇ ਤੇ ਕਿਸੇ ਵੀ ਪੌਦੇ ਤੇ ਮੈਨੂੰ ਕੋਈ ਸਮੱਸਿਆ ਦੇਖਣ ਨੂੰ ਨਹੀਂ ਮਿਲੀ। ਕਿਤੇ ਕੋਈ ਮਾੜੀ ਮੋਟ ਹੋ ਵੀ ਸਕਦੀ ਹੈ ਜਿਹੜੀ ਨਹੀਂ ਨਿਗਾਹ 'ਚ ਆ ਰਹੀ, ਪਰ ਹੈ ਕਿਤੇ ਨਹੀਂ, ਠੀਕ ਹੈ ਜੀ। ਤੋ ਕੱਖ ਜਿਹੜਾ ਉਹ ਹੱਥੀਂ ਕੱਢਿਆ ਜਾਊਗਾ, ਕੋਈ ਸਪਰੇਅ ਨਹੀਂ ਕਰਨੀ ਕੱਖ ਤੋਂ। ਤੋ ਇਹੀ ਇੱਕ ਇਹਦਾ ਮੰਤਰ ਹੁੰਦਾ। ਹਾਂ, ਅੱਗੇ ਇਸ ਤੋਂ ਅਗਲੀ ਜਿਹੜੀ ਬਾਸਮਤੀ ਮੈਂ ਦੱਸਦਾ 370, ਉਹ ਦਿਖਾ ਦਈਏ ਤੁਹਾਨੂੰ, ਆ ਜਾਓ। ਅੱਗੇ ਹੈਗੀ ਆ ਸਾਡੀ, ਇਹਨੂੰ ਕਹਿੰਦੇ ਨੇ 370 ਬਾਸਮਤੀ। ਤੋ ਕਿਸਾਨ ਵੀਰ ਇਹਨੂੰ ਵੇਖ ਸਕਦੇ ਆ। ਮੈਂ ਤੁਹਾਨੂੰ ਬੂਟੇ ਵਿਖਾ ਦਵਾਂ। ਇਹ ਵੀ ਸਭ ਤੋਂ ਪਹਿਲਾਂ ਇਹ ਵੀ ਸੇਮ ਹੀ ਲਾਈ ਗਈ ਆ ਜੀ। ਇਹ ਵੀ 15-20 ਦਿਨ ਦੀ ਬਾਸਮਤੀ ਦੀ ਪਨੀਰੀ ਸੀਗੀ ਜਿਹੜੀ ਅਸੀਂ ਲਾਈ, ਤਕਰੀਬਨ 31 32, ਤਕਰੀਬਨ 31 ਜਾਂ 30 ਜੁਲਾਈ ਦੇ ਲਾਗੇ, 1 ਅਗਸਤ ਦੇ ਲਾਗੇ ਛਾਗੇ। ਤੇ ਆਹ ਆ ਜੀ ਬੂਟਾ, ਤੁਸੀਂ ਦੇਖ ਸਕਦੇ ਆ। ਮੈਂ ਕੁਝ ਹੋਰ ਵੀ ਬੂਟੇ ਤੁਹਾਨੂੰ ਦਿਖਾ ਦਿੰਦਾ। ਤੇ ਬੜੀ ਜ਼ਬਰਦਸਤ ਪਕੜ ਕਰ ਰਿਹਾ ਆ ਬੂਟਾ, ਬਹੁਤ ਸੋਹਣੀ ਕਰ ਰਿਹਾ। ਤੇ ਆਹ ਉਹਦੀ ਰਿਪੋਰਟ ਤੁਸੀਂ ਦੇਖ ਲਓ ਭਾਈ। ਬਹੁਤ ਥੋੜਾ ਜਿਹਾ ਬੀਜ ਸੀ ਸਾਡੇ ਕੋਲ, ਤੇ ਇਹ ਵੀ ਬਾਸਮਤੀ ਦਾ ਬੀਜ ਥੋੜਾ ਸਾਡਾ ਖਰਾਬ ਹੋ ਗਿਆ ਪਾਣੀ ਦੇ ਕਰਕੇ, ਤੇ ਖਰਾਬ ਤਾਂ ਹੋਇਆ ਪਰ ਚਲੋ ਜਿੱਦਾਂ ਦਾ ਵੀ ਹੋਇਆ। ਤੇ ਇੱਕ ਇਹ ਸਾਡੇ ਜਿਹੜੇ ਬੰਦੇ ਯਾਰ ਲਾਉਣ ਵਾਲੇ ਸੀ, ਮੈਨੂੰ ਲੱਗਦਾ ਬਿਲਡੀ ਬਹੁਤ ਲਾ ਗਏ ਹੈ, ਕਿਤੇ ਕਿਤੇ ਉਹਨਾਂ ਨੇ ਡੱਖਾ ਲਾਇਆ ਹੀ ਕੋਈ ਨਹੀਂ, ਤੇ ਥੋੜਾ ਪਾਣੀ ਵੀ ਜ਼ਿਆਦਾ ਲਾ ਗਏ ਹਨਾ, ਤੇ ਪਾਣੀ ਵੀ ਬੰਦਿਆਂ ਨੇ ਜ਼ਿਆਦਾ ਲਾਤਾ ਆ।
ਬਿਲਡੀ ਜ਼ਿਆਦਾ, ਬਿਲਡੀ ਇੱਕ ਪਾਣੀ ਜ਼ਿਆਦਾ ਰਿਹਾ ਜੀ।
ਤੇ ਕਿ ਸਮੱਸਿਆ ਸਾਨੂੰ ਆਈ ਆ। ਪਰ ਇਹ ਵੀ ਤੁਸੀਂ ਦੇਖ ਲਓ ਵੀ ਹਾਈਟ ਗਿੱਠ ਗਿੱਠ ਤੋਂ ਉੱਪਰ ਕਰ ਚੁੱਕੀ ਆ। ਮੈਂ ਤਕਰੀਬਨ ਸੱਚੀ ਦੱਸੀਏ ਤੇ ਚਲੋ ਫੁੱਟ ਤੋਂ ਤਾਂ ਉੱਪਰ ਹੀ ਆ ਤਕਰੀਬਨ। ਕਾਫੀ ਸਾਰੇ ਬੂਟੇ ਫੁੱਟ ਤੋਂ ਉੱਪਰ ਹੋ ਚੁੱਕੇ ਆ। ਇਹ ਲੰਬੀ ਬਾਸਮਤੀ ਹੋ ਜਾਂਦੀ ਆ। ਇਸ ਬਾਸਮਤੀ ਨੂੰ ਜੇ ਕਿਹਾ ਜਾਵੇ ਤਾਂ ਇਹ ਸਾਰੀਆਂ ਬਾਸਮਤੀਆਂ ਦੀ ਮਾਂ ਮੰਨੀ ਜਾਂਦੀ ਆ, ਆਹ ਵਾਲੀ 370। ਤੇ ਦੇਸੀ ਬਾਸਮਤੀ ਆ ਜੀ। ਤੇ ਦੇਸੀ ਬਾਸਮਤੀ ਨੂੰ ਆਪਾਂ ਜਿਹੜਾ ਹੈਗਾ ਆ ਉਹ ਡਿਵੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਤੇ ਕਾਰਨ ਇਹ ਸੀ ਕਿ ਆਪਾਂ ਨੂੰ ਇਸ ਬੀਜ ਬਾਰੇ ਪਤਾ ਨਹੀਂ, ਆਪਾਂ ਨੂੰ ਇਸ ਬੀਜ ਦਾ ਆਪਾਂ ਕਦੇ ਪਹਿਲਾਂ ਬੀਜਿਆ ਨਹੀਂ ਤੇ ਆਪਾਂ ਲੋਕਾਂ ਨੂੰ ਇਹਦੇ ਬਾਰੇ ਸਲਾਹ ਨਹੀਂ ਦੇ ਸਕਦੇ। ਸਿਰਫ ਤੁਹਾਨੂੰ ਇੱਕ ਰਿਪੋਰਟ ਦਿਖਾ ਰਹੇ ਆ, ਠੀਕ ਆ ਜੀ। ਇਹਦੇ ਉੱਤੇ ਵੀ ਆਪਾਂ ਜ਼ਿੰਕ ਪਾਈ ਸੀਗੀ ਜਦੋਂ ਪਨੀਰੀ ਬੀਜੀ ਆ, ਠੀਕ ਆ। ਇਸ ਤੋਂ ਬਾਅਦ ਚ ਇਸ ਬਾਸਮਤੀ ਨੂੰ ਵੀ ਅਸੀਂ ਸਿਰਫ ਇੱਕ ਫੰਗੀਸਾਈਡ ਦੀ ਸਪਰੇਅ ਕਰੀ ਆ, ਕਿਉਂਕਿ ਫੰਗਸ ਦਾ ਅਟੈਕ ਹੋਣ ਦੇ ਚਾਂਸਸ ਨੇ। ਤੋ ਜਿਹੜੀ ਇਹ ਆਪਾਂ ਗੱਲ ਕਰਦੇ ਆ ਨਾ, ਇਹ ਫੰਗੀਸਾਈਡ ਦੀ ਸਪਰੇਅ ਕਿਉਂ ਜ਼ਰੂਰੀ ਆ? ਫੰਗੀਸਾਈਡ ਦੀ ਸਪਰੇਅ ਦੋਸਤੋ ਤਾਂ ਜ਼ਰੂਰੀ ਬਣ ਜਾਂਦੀ ਆ ਕਿਉਂਕਿ ਫੰਗੀਸਾਈਡ ਜਿਹੜਾ ਆ ਉਹ, ਕਿਉਂਕਿ ਮੌਸਮ ਜਿਹੜਾ ਆ ਉਹ ਸਾਥ ਨਹੀਂ ਦੇ ਰਿਹਾ ਤੇ ਮੌਸਮ ਨੇ ਇਸ ਵਾਰੀ ਥੋੜਾ ਜਿਹਾ ਖਰਾਬ ਕੀਤਾ ਆ। ਜਿੱਥੇ ਬੌਨੇ ਵਾਇਰਸ ਦਾ ਰੋਗ ਆਇਆ, ਜਿੱਥੇ ਹੋਰ ਸਮੱਸਿਆਵਾਂ ਆਈਆਂ, ਉੱਥੇ ਹੋਰ ਸਮੱਸਿਆਵਾਂ ਜਿਹੜੀਆਂ ਨਿੱਕ ਨਿੱਕੀਆਂ ਆਉਣ ਦੇ ਚਾਂਸਸ ਹੈਗੇ ਆ। ਹਾਲਾਂਕਿ ਦੁਆਬੇ ਦੇ ਵਿੱਚ ਬੌਨੇ ਵਾਇਰਸ ਦਾ ਰੋਗ ਜਿਹੜਾ, ਜਿੰਨਾ ਕੁ ਅਸੀਂ ਲੋਕਾਂ ਨੂੰ ਪੁੱਛਿਆ, ਕਿਤੇ ਵੀ ਸਾਨੂੰ ਦੇਖਣ ਨੂੰ ਨਹੀਂ ਮਿਲਿਆ। ਬਾਕੀ ਆ ਤੁਹਾਡੇ ਸਾਹਮਣੇ ਸੀਗੀ, ਜਿੱਦਾਂ ਆਪਾਂ ਦਿਖਾ ਦਿੱਤੀ ਤੁਹਾਨੂੰ। ਤੇ ਇਹਦੇ ਤੇ ਫੰਗੀਸਾਈਡ ਦੀ ਇੱਕ ਸਪਰੇਅ ਜਿਹੜੀ ਆ ਅਸੀਂ ਕੀਤੀ ਆ। ਇਸ ਤੋਂ ਇਲਾਵਾ ਖਾਦ ਕੋਈ ਨਹੀਂ ਪਾਉਣੀ, ਕੱਖ ਦੀ ਸਪਰੇਅ ਕੋਈ ਨਹੀਂ ਕਰਨੀ। ਬਾਕੀ ਟਾਈਮ ਟੂ ਟਾਈਮ ਥੋੜੇ ਸਮੇਂ ਤੱਕ ਤੁਹਾਨੂੰ ਅਗਲੀ ਰਿਪੋਰਟ ਇਹਦੀ ਦਿੰਦੇ ਆ ਆਪਾਂ। ਆਇਆ ਸੋ ਵੀਰੋ, 370 ਹੋ ਗਈ ਆਪਣੀ। ਥੋੜਾ ਜਿਹਾ ਏਰੀਆ ਆ ਲੱਗਾ। ਇਹ ਮੇਰਾ ਖਿਆਲ ਆ ਵੀ ਤਕਰੀਬਨ ਸਾਡਾ ਕੋਈ
10 15 ਮਰਲੇ
10-15 ਮਰਲੇ ਹੋਏਗਾ, 15 ਕੁ ਮਰਲੇ ਤਕਰੀਬਨ ਤਕਰੀਬਨ ਚਾਂਸਸ ਆ। ਜਿਹੜਾ ਉਹ ਪਰੇ ਸੀਗੀ ਉਹ ਕੋਈ 6-7 ਮਰਲੇ ਹੋ ਸਕਦਾ। ਤੇ Pakistani Basmati ਸੋ ਆਹ ਆ ਜੀ ਲੱਗੀਆਂ ਹੋਈਆਂ। ਬਾਕੀ ਹੋਰ ਕੋਈ ਸਮੱਸਿਆ ਤਾਂ ਨਹੀਂ ਭਾਜੀ ਇਹ ਚ, ਹਨਾ?
ਕੋਈ ਨਹੀਂ, ਕੋਈ ਨਹੀਂ।
ਬਿਲਕੁਲ ਠੀਕ ਗਈ ਆ।
ਬਿਲਕੁਲ ਸਹੀ ਹੈ, ਸਹੀ।
ਠੀਕ ਆ। ਸੋ ਬਾਈ ਜੀ, ਲਓ ਜੀ, ਆ ਆਇਆ ਜੀ ਇਹਨਾਂ ਦੀ ਰਿਪੋਰਟ। ਬਾਕੀ ਅਗਲੀ ਰਿਪੋਰਟ ਜਿਹੜੀ ਆ ਉਹ ਵੀ ਜਲਦੀ ਦਿਖਾ ਲਾਂਗੇ, ਤੁਸੀਂ ਜਿਹੜੀ ਆ ਨੋਟ ਕਰ ਲੈਣਾ। ਤੇ ਬਾਕੀ ਗੱਲਾਂ ਬਾਤਾਂ ਫੇਰ ਸਹੀ। ਧੰਨਵਾਦ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਕਿਸਾਨਾਂ ਦੀ ਜਾਣਕਾਰੀ ਦੇ ਹਿੱਤ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਚੈਨਲ ਨਾਲ ਜੁੜੇ ਰਹਿਣ ਲਈ। ਤੇ ਨਵੀਂ ਵੀਡੀਓ ਦੇ ਨਾਲ ਆਪਾਂ ਜਲਦੀ ਮਿਲਦੇ ਹਾਂ। ਤੇ ਜਿਹੜੇ ਦੋਸਤਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਸਬਸਕ੍ਰਾਈਬ ਜ਼ਰੂਰ ਕਰ ਲਓ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ।